ਅੱਜ ਚੰਡੀਗੜ੍ਹ ਵਿਖੇ Global Christian Action Committee ਦੀ ਮੁਲਾਕਾਤ ਹੋਈ DGP ਯਾਦਵ ਦੇ ਨਾਲ। ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਬਹੁਤ ਹੀ ਵਿਸ਼ੇਸ਼ ਜੋ ਕਿ ਖਾਸ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਜੋ ਕਿ ਸਾਡੀ Global Christian Action Committee ਜੋ ਕਿ ਅੱਜ ਪੰਜਾਬ ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ ਸ਼੍ਰੀ ਗੌਰਵ ਯਾਦਵ DGP ਪੰਜਾਬ ਨੂੰ ਨੂੰ Global Christian Action Committee ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ, ਕੋ ਐਡੀਟਰ ਸ਼੍ਰੀ ਬਲੈਤ ਮਸੀਹ ਬੰਟੀ ਅਤੇ ਜਨਰਲ ਸਕੱਤਰ ਸ਼੍ਰੀ ਲੁਕਸ ਮਸੀਹ ਵੱਲੋਂ ਮੁਲਾਕਾਤ ਕੀਤੀ ਗਈ। ਇਸ ਮੌਕੇ ਤੇ ਪੰਜਾਬ ਵਿੱਚ ਮਸੀਹ ਭਾਈਚਾਰੇ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਹੱਲ ਕਰਨ ਲਈ DGP ਸਾਹਿਬ ਵੱਲੋਂ ਹੁਕਮ ਜਾਰੀ ਕੀਤੇ ਗਏ। ਇਸ ਮੌਕੇ ਤੇ DGP ਪੰਜਾਬ ਸ਼੍ਰੀ ਗੌਰਵ ਯਾਦਵ ਜੀ ਨੇ ਗਲੋਬਲ ਦੀ ਟੀਮ ਦੀ ਪ੍ਰਸ਼ੰਸਾ ਕਰਦਿਆਂ ਪੰਜਾਬ ਵਿੱਚ ਸ਼ਾਂਤੀ ਲਈ ਯੋਗਦਾਨ ਦੀ ਖਾਸ ਤੌਰ ਤੇ ਧੰਨਵਾਦ ਕੀਤਾ। ਹਾਲੇਲੂਇਆ। ਜਿਵੇਂ ਕਿ ਤੁਸੀਂ ਹੁਣੇ ਜਾਣਿਆ ਔਰ ਮੈਂ ਤੁਹਾਨੂੰ ਦੱਸਿਆ ਕਿ ਅੱਜ ਜੋ ਕਿ ਚੰਡੀਗੜ੍ਹ ਦੇ ਵਿੱਚ ਜੋ ਕਿ DGP ਯਾਦਵ ਦੇ ਨਾਲ ਜੋ ਕਿ ਸਾਡੀ ਪੂਰੀ ਜੋ ਕਿ Global Christian Action Committee ਦੇ ਪ੍ਰਧਾਨ ਨੇ ਜੋ ਕਿ ਬ੍ਰਦਰ ਜਤਿੰਦਰ ਮਸੀਹ ਗੌਰਵ ਜੀ ਔਰ ਉਹਨਾਂ ਦੀ ਪੂਰੀ ਟੀਮ, ਜਿਵੇਂ ਕਿ ਸਾਡੇ ਬ੍ਰਦਰ ਬੰਟੀ ਅਜਨਾਲਾ ਜੀ ਔਰ ਬ੍ਰਦਰ ਲੁਕਸ ਜੀ, ਉਹਨਾਂ ਦੇ ਨਾਲ ਜੋ ਕਿ ਉਹਨਾਂ ਦੀ ਅੱਜ ਮੀਟਿੰਗ ਹੋਈ। ਔਰ ਜੋ ਵੀ ਤੁਹਾਨੂੰ ਪਤਾ ਕਿ ਹੁਣ ਜੋ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਔਰ ਆਏ ਦਿਨ ਹੀ ਕ੍ਰਿਸਚਨ ਲੋਕਾਂ ਨੂੰ ਜੋ ਕਿ ਟਾਰਗੇਟ ਬਣਾਇਆ ਜਾ ਰਿਹਾ, ਉਸ ਵਿਸ਼ੇ ਦੇ ਉੱਤੇ ਜੋ ਕਿ ਉਹਨਾਂ ਨਾਲ ਵਿਚਾਰਧਾਰਾ ਕੀਤੀ ਗਈ ਔਰ ਸਾਡੇ DGP ਜੀ ਨੇ ਜੋ ਕਿ ਵਿਸ਼ਵਾਸ ਦਿਲਾਇਆ ਕਿ ਐਸੇ ਕੰਮਾਂ ਦੇ ਉੱਤੇ ਜਲਦੀ ਨਏ ਜੋ ਕਿ ਹੁਕਮ ਜਾਰੀ ਕੀਤੇ ਜਾਣਗੇ। ਔਰ ਉਹਨਾਂ ਨੇ ਨਾਲ ਹੀ ਨਾਲ ਸਾਡੀ Global Christian Action Committee ਜੋ ਕਿ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਸਭ ਲੋਕ Global Christian Action Committee ਨੂੰ ਜਾਣਦੇ ਨੇ। ਸਾਡੇ ਬ੍ਰਦਰ ਜਤਿੰਦਰ ਮਸੀਹ ਗੌਰਵ ਜੀ ਜੋ ਕਿ Global Christian Action Committee ਦੇ ਪ੍ਰਧਾਨ ਨੇ, ਉਹਨਾਂ ਦੀ ਪ੍ਰਸ਼ੰਸਾ ਕਰਦੇ ਉਹਨਾਂ ਨੇ ਕਿਹਾ ਕਿ ਤੁਸੀਂ ਬਹੁਤ ਹੀ ਵਧੀਆ ਜੋ ਕਿ Global Christian Action Committee ਕੰਮ ਕਰ ਰਹੀ ਹੈ, ਪੰਜਾਬ ਦਾ ਮਾਹੌਲ ਜੋ ਕਿ ਸ਼ਾਂਤੀ ਨਾਲ ਬਣਾਏ ਰੱਖਦੀ ਹੈ ਔਰ ਇਸ ਇਸ ਚੀਜ਼ ਦੇ ਲਈ ਉਹਨਾਂ ਨੇ ਉਹਨਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ, ਤਾਰੀਫ ਕੀਤੀ। ਹਾਲੇਲੂਇਆ। ਕਿਉਂਕਿ ਇਹ ਪਰਮੇਸ਼ਰ ਦਾ ਹੀ ਧੰਨਵਾਦ ਹੈ ਕਿ ਪਰਮੇਸ਼ਰ ਆਪਣੇ ਲੋਕਾਂ ਨੂੰ ਹਰ ਇੱਕ ਜਨ ਦੇ ਅੱਗੇ ਉੱਚਾ ਕਰਦਾ, ਆਪਣੇ ਲੋਕਾਂ ਨੂੰ ਵੱਡੇ ਲੋਕਾਂ ਦੇ ਵਿੱਚ ਮਿਲਾ ਕੇ ਉਹਨਾਂ ਦੀ ਇੱਜ਼ਤ ਬਣਾਉਂਦਾ, ਕਿਉਂਕਿ ਪਰਮੇਸ਼ਰ ਦਾ ਵਚਨ ਬਿਆਨ ਕਰਦਾ ਕਿ ਮੈਂ ਤੇਰੀ ਇੱਜ਼ਤ ਬਣਾਉਣ ਵਾਲਾ ਪਰਮੇਸ਼ਰ ਹਾਂ। ਔਰ ਇਸੇ ਤਰ੍ਹਾਂ ਹੀ ਪਰਮੇਸ਼ਰ ਆਪਣੇ ਲੋਕਾਂ ਨੂੰ ਵਧਾ ਰਿਹਾ ਔਰ ਵਿਰੋਧੀਆਂ ਨੂੰ ਪਰਮੇਸ਼ਰ ਸ਼ਰਮਿੰਦਾ ਕਰ ਰਿਹਾ। ਔਰ ਆਉਣ ਵਾਲੇ ਸਮੇਂ 'ਚ ਅਸੀਂ ਦੇਖਾਂਗੇ ਕਿ ਕਿਵੇਂ ਸ਼ੈਤਾਨ ਜੋ ਕਿ ਹਾਰਿਆ ਹੋਇਆ, ਔਰ ਕਿਉਂਕਿ ਸ਼ੈਤਾਨ ਹਮੇਸ਼ਾ ਤੋਂ ਹੀ ਹਾਰਿਆ ਹੋਇਆ, ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਵਾਹੀ ਦੇਖਾਂਗੇ ਕਿ ਵਿਰੋਧੀਆਂ ਦੇ ਮੂੰਹ ਕਾਲੇ ਹੋਏ ਆ, ਸ਼ੈਤਾਨ ਦੇ ਮੂੰਹ ਕਾਲੇ ਹੋਏ ਆ ਔਰ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਜੋ ਕਿ ਜਿੱਤ ਦਿੱਤੀ ਆ। ਔਰ ਜੋ ਵੀ ਆਏ ਦਿਨ ਕ੍ਰਿਸਚਨ ਲੋਕਾਂ ਦਾ ਲੋਕਾਂ ਨੂੰ ਟਾਰਗੇਟ ਕਰ ਰਿਹਾ, ਆਏ ਦਿਨ ਹੀ ਕ੍ਰਿਸਚਨ ਲੋਕਾਂ ਦੇ ਉੱਤੇ ਜੋ ਕਿ ਹਮਲੇ ਕੀਤੇ ਜਾ ਰਹੇ ਨੇ, ਜਲਦ ਤੋਂ ਜਲਦ ਉਹਨਾਂ ਨੂੰ ਜੋ ਕਿ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ। ਹਾਲੇਲੂਇਆ। ਔਰ ਵੀਡੀਓ ਨੂੰ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਅੱਗੇ ਲੋਕਾਂ ਤੱਕ ਪਹੁੰਚਾਓ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ, ਕਿਉਂਕਿ ਜੋ ਰੋਜ਼ ਨਈ ਤੋਂ ਨਈ ਵੀਡੀਓ Vishal Ramdasia ਚੈਨਲ ਤੇ ਅਪਲੋਡ ਹੁੰਦੀ ਹੈ, ਉਸ ਨੂੰ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਬਲੈਸ ਕਰੇ।